ਜਿਹੜਾ ਮਿਸਗਾਈਡ ਕਰ ਰਿਹਾ ਹੈ। ਕਿਸ ਤਰ੍ਹਾਂ ਮੇਰੇ ਤੇ ਆਰੋਪ ਲੱਗਦੇ ਨੇ, ਕਿਸ ਤਰ੍ਹਾਂ ਇਹਨੇ 50 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਏ ਵਵਿੰਦਰ ਮਹਾਜਨ ਡੀਐਸਪੀ ਨੂੰ ਦਿੱਤੀ ਸੀ, ਔਨ ਰਿਕਾਰਡ ਹੈ। ਮਾਮਲਾ ਸੀਬੀਆਈ ਕੋਲ ਹੈ, ਸੀਬੀਆਈ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। 20 ਕਰੋੜ ਰੁਪਏ ਦੀ ਟ੍ਰੈਮਾਡੋਲ ਫੜੀ ਗਈ ਸੀ, ਇਹ ਉਸ ਡਰੱਗ ਰੈਕਟ ਦਾ ਹਿੱਸਾ। ਇਹਦਾ ਇੱਕ ਸਾਥੀ ਸ਼ਸ਼ਾਂਕ ਮਿੱਤਲ ਜਿਹੜਾ ਜੇਲ੍ਹ 'ਚ ਆ, ਇਹ ਮੇਰੇ ਪਿੱਛੇ ਇਸ ਕਰਕੇ ਪਿਆ ਕਿਉਂਕਿ ਇਹਦੇ ਖਿਲਾਫ ਮੈਂ ਸਟੋਰੀ ਚਲਾਈ ਸੀ, ਇਹਦੀ ਥੰਬਨੇਲ ਦੇ ਉੱਤੇ ਫੋਟੋ ਲਾਈ ਸੀ ਤੇ ਮੈਨੂੰ ਇਹ ਡਰੱਗ ਰੈਕਟਰ ਬਣਾ ਰਿਹਾ। ਸੁਖਦੀਪ ਦੀਆਂ ਅੱਖਾਂ ਖੋਲ੍ਹਦੇ ਹਾਂ, ਪ੍ਰਸ਼ਾਸਨ ਦੀਆਂ ਅੱਖਾਂ ਖੋਲ੍ਹਦੇ ਹਾਂ ਤਾਂ ਕਿ ਆਮ ਲੋਕਾਂ ਨੂੰ ਇਨਸਾਫ ਮਿਲ ਸਕੇ। ਵੈਸੇ ਤੇ ਲੋਕ ਬੋਲਣੋਂ ਬੰਦ ਹੋ ਗਏ, ਕਹਿੰਦੇ ਭਗਤ ਸਿੰਘ ਜੰਮੇ ਤੇ ਗੁਆਂਢੀਆਂ ਦੇ ਘਰ, ਇਸ ਕਰਕੇ ਲੋਕਾਂ ਨੇ ਤੇ ਮੂੰਹ ਨੂੰ ਤਾਲੇ ਮਾਰ ਲਏ। ਪਰ ਅਸੀਂ, ਮੈਂ ਤੇ ਮੇਰਾ ਸਾਥੀ ਰਕੇਸ਼ ਸ਼ਰਮਾ, ਸਲੂਟ ਹੈ ਰਕੇਸ਼ ਸ਼ਰਮਾ ਦੇ ਜਜ਼ਬੇ ਨੂੰ ਵੀ, ਜਿਹੜਾ ਚੱਟਾਨ ਦੇ ਨਾਲ ਮੇਰੇ ਨਾਲ ਖੜਾ ਰਹਿੰਦਾ ਚੱਟਾਨ ਦੀ ਭਾਂਤੀ। ਭਾਜੀ, ਮੇਰੇ ਕਰਕੇ ਤੁਸੀਂ ਪ੍ਰੋਬਲਮ ਦੇ ਵਿੱਚ ਆ ਗਏ ਹੋ, ਮੈਂ ਤੁਹਾਡੇ ਤੋਂ ਵੀ ਮਾਫੀ ਮੰਗਦਾ, ਪਰ ਇਹ ਸਾਰਾ ਚੱਕਰ ਸਭ ਨੂੰ ਪਤਾ ਹੈ ਕਿਸ ਤਰ੍ਹਾਂ ਪਲਾਂਟ ਕੀਤਾ ਗਿਆ। ਇੱਥੋਂ ਤੱਕ ਕਿ ਮੇਰੇ ਪਰਿਵਾਰ ਨੂੰ, ਮੇਰੀ ਪਤਨੀ ਨੂੰ ਵੀ, ਮੇਰੇ ਬੇਟੇ ਨੂੰ ਵੀ, 21 ਸਾਲ ਦੇ ਬੱਚੇ ਨੂੰ ਵੀ ਨਾਲ ਇਨਵੋਲਵ ਕਰ ਲਿਆ। ਉਹ ਤੈਨੂੰ ਸ਼ਰਮ ਨਾ ਆਈ ਓਏ? ਨਾ ਤੈਨੂੰ ਸ਼ਰਮ ਆਈ ਤੇ ਨਾ ਤੇਰੇ ਉਹ ਐਨਸੀਬੀ ਦੇ ਉਹਨਾਂ ਅਫਸਰਾਂ ਨੂੰ ਸ਼ਰਮ ਆਈ ਜਿਨ੍ਹਾਂ ਨੇ ਮੈਨੂੰ ਇਨਵੋਲਵ ਕੀਤਾ, ਮੇਰੇ ਪਰਿਵਾਰ ਨੂੰ ਇਨਵੋਲਵ ਕੀਤਾ, ਮੇਰੇ ਬੱਚੇ ਨੂੰ, ਮੇਰੇ ਭਰਾ ਨੂੰ, ਮੇਰੀ ਵਹੁਟੀ ਨੂੰ, ਮੇਰੀ ਭਰਜਾਈ ਨੂੰ। ਤੇ ਹੁਣ ਤੁਸੀਂ ਪਲਾਨ ਕਰ ਰਹੇ ਹੋ ਕਿ ਮੇਰੇ ਬੁੱਢੇ ਮਾਪਿਆਂ ਨੂੰ ਵਿੱਚ ਪਲਾਨ ਕੀਤਾ ਜਾਵੇ, ਮੇਰੇ ਰਿਸ਼ਤੇਦਾਰਾਂ ਨੂੰ ਪਲਾਨ ਕੀਤਾ ਜਾਵੇ। ਕਿਸ ਤਰ੍ਹਾਂ ਕਰ ਰਹੇ ਹੋ ਇਹ? ਦੇਖੋ, ਸਵਾਲ ਇਹ ਹੈ ਕਿ ਕੀ ਲੋਕ ਬੋਲਣਾ ਬੰਦ ਕਰ ਦੇਣ? ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ, ਇਹ ਲਾਈਵ ਹੋਣ ਦਾ ਮਕਸਦ ਮੇਰਾ ਅੱਜ ਇਹ ਹੈ ਕਿ ਤਾਂ ਕਿ ਮੇਰਾ ਪੱਖ ਜਨਤਾ ਦੇ ਵਿੱਚ ਜਾਵੇ। ਕੁਝ ਜਿਹੜੇ ਪੱਤਰਕਾਰ, ਸਮਾਚਾਰ ਪੱਤਰ ਜਿਹੜੇ ਨੇ, ਉਹ ਮੈਨੂੰ ਡਰੱਗ ਪੈਡਲਰ ਦੱਸ ਰਹੇ ਨੇ, ਡਰੱਗ ਰੈਕਟਰ ਚਲਾਇਆ ਜਾ ਰਿਹਾ। ਇਹ ਕਹਿ ਰਿਹਾ ਕਿ ਪੱਤਰਕਾਰਤਾ ਦੀ ਆੜ ਦੇ ਵਿੱਚ ਇੱਕ ਡਰੱਗ ਰੈਕਟ ਚਲਾਇਆ ਜਾ ਰਿਹਾ ਹੈ, ਧੰਦਾ ਚਲਾਇਆ ਜਾ ਰਿਹਾ ਹੈ। 27 ਸਾਲ ਦੀ ਪੱਤਰਕਾਰਤਾ ਦਾ ਮੇਰਾ ਜਿਹੜਾ ਕੈਰੀਅਰ ਹੈ, ਕੋਈ ਇੱਕ ਦਾਗ ਮੇਰੇ ਤੇ ਕੋਈ ਦੱਸ ਦੇਵੇ ਜੇ ਲੱਗਿਆ ਤੇ। ਹੁਣ ਆਉਂਦੇ ਆ ਉਹ ਗੱਲ ਦੇ ਉੱਤੇ ਜਿਹਦੇ ਮੇਰੇ ਉੱਤੇ ਆਰੋਪ ਲੱਗ ਰਹੇ ਨੇ। ਮੇਰੇ ਕੋਲ ਦੋ ਦਵਾਈਆਂ ਦੇ ਲਾਇਸੈਂਸ ਨੇ ਐਨਡੀਪੀਐਸ ਐਕਟ ਦੇ ਅੰਡਰ ਜਿਹੜੀਆਂ ਆਉਂਦੀਆਂ, ਇੱਕ ਟ੍ਰੈਮਾਡੋਲ ਤੇ ਦੂਸਰੀ ਹੈ ਟਪੈਂਟਾਡੋਲ। ਪਰ ਅਸੀਂ ਸਿਰਫ ਤੇ ਸਿਰਫ ਟ੍ਰੈਮਾਡੋਲ ਹੀ ਜਾਂ ਖਰੀਦਦੇ ਹਾਂ ਜਾਂ ਵੇਚਦੇ ਹਾਂ, ਕਹੋ ਕਿ ਉਹਦੀ ਮਾਰਕੀਟਿੰਗ ਕਰਦੇ ਹਾਂ। ਕੋਈ ਵੀ ਇੱਕ ਵੀ ਗੋਲੀ ਨਾ ਬਿਨਾਂ ਬਿੱਲ ਤੋਂ ਲਈ ਜਾਂਦੀ ਏ ਤੇ ਨਾ ਬਿਨਾਂ ਬਿੱਲ ਤੋਂ ਵੇਚੀ ਜਾਂਦੀ ਏ। ਹੁਣ ਮੇਰੇ ਤੇ ਜਿਹੜੇ ਆਰੋਪ ਨੇ, ਪਹਿਲਾ ਆਰੋਪ, ਕਾਰਪੋਰੇਟ ਹਸਪੀਟਲ ਨੂੰ 21 ਅਪ੍ਰੈਲ ਨੂੰ 20 ਡੱਬੇ ਵੇਚੇ ਜਾਂਦੇ, ਕੀਮਤ ਕਿੰਨੀ ਹੈ? 12,000 ਰੁਪਏ। 100 ਕਰੋੜ ਦਾ ਮਾਲਕ ਹੈ ਡਾਕਟਰ ਜਤਿੰਦਰ ਮਲਹੋਤਰਾ, ਉਹਦੇ ਆਰਡਰ ਤੇ ਉਹਨੂੰ ਸਪਲਾਈ ਕੀਤੀ ਜਾਂਦੀ ਹੈ। ਆਰੋਪ ਇਹ ਹੈ ਕਿ ਕਾਰਪੋਰੇਟ ਹਸਪੀਟਲ ਦੇ ਕੋਲ ਇਹ ਦਵਾਈਆਂ ਨੂੰ ਰੱਖਣ ਦਾ ਲਾਇਸੈਂਸ ਨਹੀਂ ਹੈ, ਜਦ ਕਿ ਉਹਦੇ ਕੋਲ ਮੋਰਫਿਨ ਰੱਖਣ ਦਾ ਲਾਇਸੈਂਸ ਹੈਗਾ। ਵੱਡਾ ਹਸਪੀਟਲ ਹੈ, ਆਈਸੀਯੂ ਹੈ, ਕਿਸ ਤਰ੍ਹਾਂ ਉੱਥੇ ਗੰਭੀਰ ਪੇਸ਼ੈਂਟ ਆਉਂਦੇ ਨੇ ਤੇ ਟ੍ਰੈਮਾਡੋਲ ਕੰਮ ਕਿਸ ਆਂਦੀ ਹੈ? ਇਹ ਪੇਨ ਕਿਲਰ ਹੈ। ਜਿਹੜੇ ਮਰੀਜ਼ਾਂ ਨੂੰ ਇਹ ਦਵਾਈ ਦਿੱਤੀ ਜਾਂਦੀ ਏ, ਕਦੀ ਉਹਨਾਂ ਦਾ ਵੀ ਹਾਲ ਪੁੱਛ ਕੇ ਦੇਖੋ। ਹੁਣ ਤੁਸੀਂ ਇਹ ਦੇਖੋ, ਔਰ ਮੈਨੂੰ ਨਹੀਂ ਸੀ ਪਤਾ ਕਿ ਡਾਕਟਰ ਜਤਿੰਦਰ ਮਲਹੋਤਰਾ ਜਾਂ ਉਹਨਾਂ ਦੇ ਹਸਪੀਟਲ ਕੋਲ।